ਇੱਕ ਲੈਟਰ ਜਿਹੜਾ ਵਾਇਰਲ ਹੋਇਆ ਤੇ ਟਵੀਟ ਵੀ ਕੀਤਾ ਵਿਕਰਮ ਜੀ ਕਹਿੰਦੇ ਤੁਹਾਡੇ ਤੇ ਜਿਹੜਾ ਮਾਈਨਿੰਗ ਮਾਫੀਆ ਵਰਗਾ ਜਾਨ ਲਾਇਆ ਗਿਆ ਨੇ ਤੇ ਉਹ ਨਹੀਂ ਕਹਿੰਦੇ ਕਿ ਗੁੰਡਾ ਕੱਛੂ ਲੈ ਰਿਹਾ ਕੀ ਪੂਰਾ ਮਾਮਲਾ ਜੀ ਹੈ ਦੇਖੋ ਇੱਕ ਪਾ ਜੀ ਨੇ ਲੈਟਰ ਟਵੀਟ ਕੀਤਾ ਉਹ ਨਸ਼ੇ ਦਾ ਸਦਾਕਰ ਹੈ ਉਹਦੇ ਤੇ ਚਿੱਟੇ ਦੇ ਦੋਸ਼ ਲੱਗਦੇ ਰਹੇ ਚਿੱਟਾ ਬਕਾਉਂਦਾ ਰਿਹਾ ਪਰ ਉਹਦੇ ਲਈ ਬਾਰ-ਬਾਰ ਅੱਜ ਵੀ ਤੁਸੀਂ ਦੇਖੋਗੇ ਉਹਨੂੰ ਈਡੀ ਬੁਲਾ ਰਹੀ ਹੈ ਦੂਸਰੀ ਗੱਲ ਇਲੈਕਸ਼ਨ ਦਾ ਦੌਰ ਹੈ ਹਰੇਕ ਬੰਦੇ ਨੇ ਆਪਣੀ ਰਾਜਨੀਤੀ ਕਰਨੀ ਹੈ ਔਰ ਗਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਿਹਾ ਪਰ ਮੈਂ ਗੁਰੂ ਦਾ ਸਿੱਖ ਹਾਂ ਜਿੰਨੇ ਮਰਜ਼ੀ ਇਲਜ਼ਾਮ ਲਾ ਲੈਣ ਇਲਜ਼ਾਮਾਂ ਦੇ ਨਾਲ ਕੁਝ ਨਹੀਂ ਹੁੰਦਾ ਜਿਹੜੀ ਤੁਸੀਂ ਲੈਟਰ ਅੱਜ ਉਹਨਾਂ ਨੇ ਕੀਤੀ ਆ ਸਭ ਤੋਂ ਪਹਿਲਾਂ ਤਾਂ ਉਹ ਲੈਟਰ ਦੇ ਵਿੱਚ ਉਹ ਲਿਖ ਰਿਹਾ ਕਿ ਇਹਦੀ ਮਾਈਨਿੰਗ ਦੀ ਮਨਜ਼ੂਰੀ ਨਹੀਂ ਜੇ ਮਨਜ਼ੂਰੀ ਨਹੀਂ ਤੁਸੀਂ ਮਾਈਨਿੰਗ ਕਰ ਦਿੱਤੀ ਕਿਉਂ ਦੂਸਰੀ ਗੱਲ ਜੇ ਉਹ ਕਹਿ ਰਿਹਾ ਵੀ ਮੈਨੂੰ ਉਹ ਪੈਸੇ ਦਿੰਦੇ ਆ ਤੇ ਫਿਰ ਮੈਂ ਰੋਕਦਾ ਕਿਉਂ ਆ ਕਿ ਮੈਂ ਪੈਸੇ ਹੀ ਲੈ ਰਿਹਾ ਤੇ ਤੀਜੀ ਗੱਲ ਜਿਹੜੀ ਉਹ ਉਹਦੇ ਚ ਆਪਣੇ ਮੂਹੋਂ ਮੰਨਦੇ ਆ ਵੀ ਇਹ ਕੋਈ ਮਨਜ਼ੂਰੀ ਇਹਦੀ ਨਹੀਂ ਹੁੰਦੀ ਜੇ ਇਹਦੀ ਮਨਜ਼ੂਰੀ ਨਹੀਂ ਹੁੰਦੀ ਤਾਂ ਜਿਹੜੇ ਚੋਰ ਬੰਦੇ ਆ ਉਹ ਚੋਰ ਬੰਦੇ ਜੇ ਰਲ ਕੇ ਕੋਈ ਗੱਲ ਕਰਨੀ ਚਾਹੁੰਦੇ ਆ ਤੇ ਮੈਂ ਤਾਂ ਦੇ ਹਲਕੇ ਚ ਹੋਣ ਨਹੀਂ ਦੇਣੀ ਮੈਂ ਗੁਰੂ ਦਾ ਸਿੱਖ ਹਾਂ ਅਸੀਂ ਆਪਣੇ ਹਲਕੇ ਚ ਸਾਡੇ ਇੱਥੇ ਕਬਾੜ ਦਾ ਕੰਮ ਕਰਦੇ ਸੀ ਔਰ ਉਹਨਾਂ ਕਬਾੜੀਆਂ ਨੇ ਵੀ ਲਾਇਆ ਪਰ ਅੱਜ ਤੁਹਾਡੇ ਸਾਹਮਣੇ ਜਿਹੜੇ ਕਬਾੜੀਏ ਨੇ ਸਾਡੇ ਪੈਲ ਹਲਕੇ ਦੇ ਵਿੱਚੋਂ ਜਿਹੜੇ ਲੋਹਾ ਚੋਰੀ ਦਾ ਕੰਮ ਕਰਦੇ ਸੀ ਇੱਥੋਂ ਭਜਾਤੇ ਆ ਇਹ ਮਾਈਨਿੰਗ ਵਾਲੇ ਵੀ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਜ ਤੱਕ ਨਾ ਮੈਂ ਕਦੇ ਕਿਸੇ ਟਿੱਪਰ ਵਾਲੇ ਨੂੰ ਫੜਾਉਣ ਲਈ ਫੋਨ ਕੀਤਾ ਤੇ ਨਾ ਕਦੇ ਮੈਂ ਛਡਾਉਣ ਲਈ ਫੋਨ ਕੀਤਾ ਮੈਂ ਇਹ ਸੌਖਾ ਕੇ ਕਹਿ ਸਕਦਾ ਔਰ ਪਰ ਹੁਣ ਜੇ ਇਹਨਾਂ ਨੇ ਕਿਹਾ ਹੀ ਆ ਪਰ ਮੈਂ ਤੁਹਾਡੇ ਦਰੀਏ ਤੁਹਾਡੇ ਚੈਨਲ ਜਰੀਏ ਇਹਨਾਂ ਨੂੰ ਵਾਰਨਿੰਗ ਕਰਦਾ ਕਿ ਪੈਲ ਹਲਕੇ ਦੇ ਵਿੱਚ ਨਾਜਾਇਜ਼ ਮਾਈਨਿੰਗ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ ਸਖਤ ਕਾਰਵਾਈ ਹੋਊਗੀ ਜਿਹੜਾ ਬੰਦਾ ਆਪਣੇ ਆਪ ਨੂੰ ਪ੍ਰਧਾਨ ਬਣਿਆ ਹੈ तकरीबन ਸਾਰੇ ਸਾਹਨੇ ਵਾਲ ਹਲਕੇ ਦੇ ਆ ਜਿਹੜੇ ਕਿ ਮਾਈਨਿੰਗ ਦਾ ਕੰਮ ਕਰਦੇ ਆ ਜਿਹੜਾ ਆਪਣੇ ਆਪ ਨੂੰ ਪ੍ਰਧਾਨ ਬਣਿਆ ਫਿਰਦਾ ਇਹਦਾ 3 ਦਿਨ ਪਹਿਲਾਂ ਕੋਈ ਟਿੱਪਰ ਫੜਿਆ ਗਿਆ ਸੀ ਵੋਟਾਂ ਦਾ ਮੈਨੂੰ ਲਾਲਚ ਦੇ ਕੇ ਕਿਸੇ ਬੰਦਿਆ ਤੋਂ ਫੋਨ ਕਰਾਉਂਦਾ ਸੀ ਕਿ ਅਸੀਂ ਵੋਟਾਂ ਪਾਵਾਂਗੇ ਜੀ ਸਾਡਾ ਟਿੱਪਰ ਛਡਾ ਦਿਓ ਮੈਂ ਆਪਣੇ ਪ੍ਰਿੰਸੀਪਲ ਦਾ ਪੱਕਾ ਮੈਂ ਨਾ ਕਿਸੇ ਲਈ ਅੱਜ ਤੱਕ ਪੁਲਿਸ ਨੂੰ ਵੀ ਤੁਸੀਂ ਪੁੱਛ ਸਕਦੇ ਹੋ ਕਿ ਮੈਂ ਅੱਜ ਤੱਕ ਕਿਸੇ ਵੀ ਬੰਦੇ ਲਈ ਛਡਾਉਣ ਲਈ ਵੀ ਟਿੱਪਰ ਫਲਾਣੇ ਦਾ ਛੱਡ ਦਿਓ ਜਿਸ ਨੂੰ ਫੋਨ ਕੀਤਾ ਹੋਵੇ ਮੈਂ ਉਹਦਾ ਗੁਨਾਹਗਾਰ ਹੋਊਗਾ ਦੇਣਦਾਰ ਹੋਊਗਾ ਸੋ ਇਸ ਲਈ ਮੈਂ ਉਹਦੋਂ ਵੀ ਨਹੀਂ ਕੀਤਾ ਤੇ ਉਸ ਚੀਜ਼ ਦੀ ਜਿਹੜੀ ਇਹ ਇਹਨਾਂ ਨੇ ਸਾਰਿਆਂ ਨੇ ਰਲ ਕੇ ਕੁਝ ਅਕਾਲੀ ਦਲ ਦੇ ਬੰਦੇ ਆ ਇਹਨਾਂ ਨੇ ਰਲ ਕੇ ਕਿਹੜੇ ਕੱਢਣ ਦੀ ਕੋਸ਼ਿਸ਼ ਕੀਤੀ ਆ ਗੁਰੂ ਮਹਾਰਾਜ ਜਾਣਦੇ ਆ ਜੇ 1 ਰੁਪਇਆ ਵੀ ਕਿਸੇ ਤੋਂ ਮੈਂ ਲਿਆ ਹੋਵੇ ਮੇਰੇ ਲਈ ਸਲਫਾਸ ਖਾਣ ਦੇ ਬਰਾਬਰ ਆ ਮੈਂ ਕਹਿੰਦਾ ਵੀ ਵੱਡੀ ਤੋਂ ਵੱਡੀ ਇਨਕੁਆਇਰੀ ਹੋ ਜਵੇ ਵੱਡੀ ਤੋਂ ਵੱਡੀ ਇਹ ਜਾਂਚ ਹੋਵੇ ਇਹਨਾਂ ਦੀ ਵੀ ਜਾਂਚ ਹੋਵੇ ਇਹਨਾਂ ਦੇ ਟਿੱਪਰ ਆਏ ਕਿੱਥੋਂ ਆ ਮਿੱਟੀ ਇਹਨਾਂ ਨੇ ਕਿੰਨੀ ਕੱਢੀ ਆ ਕਿੱਥੇ ਕਿੱਥੇ ਕੀ ਕਰੀ ਆ ਮੇਰੀ ਵੀ ਜਾਂਚ ਹੋਵੇ ਮੈਂ ਕਿਹਦੇ ਕਿਹਦੇ ਤੋਂ ਟਿੱਪਰ ਵਾਲੇ ਤੋਂ ਕਿਹਦੇ ਤੋਂ ਪੈਸੇ ਲਏ ਆ ਜੇਕਰ ਰੁਪਈਆ ਵੀ ਕੋਈ ਸਾਬਤ ਕਰ ਦਵੇ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੇ ਆਪ ਨੂੰ ਸਮਾਪਤ ਕਰ ਲਊਗਾ ਔਰ ਦੂਸਰੀ ਗੱਲ ਮੈਂ ਇਹ ਦੱਸਣੀ ਚਾਹਨਾ ਕਿ ਮੈਂ ਨਾ ਇਹਨਾਂ ਕਰਦਾਰਕੁਸ਼ੀ ਕਰਨ ਵਾਲਿਆਂ ਤੋਂ ਅਜੇ ਤੱਕ ਡਰਿਆ ਸੈਂਟਰ ਗਵਰਨਮੈਂਟ ਦਾ ਮੱਥਾ ਲੈਂਦੇ ਰਹੇ ਆ ਨਾ ਕਦੇ ਡਰਿਆ ਨਾ ਮੈਂ ਡਰਨ ਵਾਲਾ ਔਰ ਇਹਨਾਂ ਨੂੰ ਚੇਤਾਵਨੀ ਤੇ ਵਾਰਨਿੰਗ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਥੱਲੇ ਅਸੀਂ ਵੈਸੇ ਗੱਲ ਕੀਤੀ ਆ ਜਿੰਨੇ ਵੀ ਬੰਦੇ ਨੇ ਜਿਨ੍ਹਾਂ ਦੇ ਨੰਬਰ ਨੇ ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਪਰ ਉਹਨਾਂ ਸਾਰਿਆਂ ਦੇ ਖਿਲਾਫ ਮੈਂ ਕੱਲ ਨੂੰ ਹੀ ਹਾਈ ਕੋਰਟ ਆਪਣੇ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਮਾਰਹਾਨੀ ਦਾ ਕੇਸ ਵੀ ਕਰੂੰਗਾ ਔਰ ਇਹਨਾਂ ਦੇ ਖਿਲਾਫ ਸਖਤ ਜਿਹੜੀ ਆ ਜਿਨ੍ਹਾਂ ਨੇ ਮੇਰਾ ਕਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਇਹ ਚੋਰ ਬੰਦਿਆਂ ਨੇ ਕਿਉਂਕਿ ਜਦੋਂ ਕਹਿ ਰਹੇ ਆ ਕਿ ਮਨਜ਼ੂਰੀਓ ਨਹੀਂ ਮਿਲਦੀ ਇਹਦਾ ਮਤਲਬ ਜਿੰਨੇ ਵੀ ਮਿੱਟੀ ਦਾ ਕੰਮ ਕਰਦੇ ਆ ਚੋਰ ਬੰਦੇ ਆ ਇਹਨਾਂ ਚੋਰ ਬੰਦਿਆਂ ਨੇ ਮੇਰਾ ਕਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਚੋਰ ਬੰਦਿਆਂ ਦੀ ਗੱਲ ਦਾ ਨਾ ਲੋਕ ਬਹੁਤੀ ਐਹਮियत ਦਿੰਦੇ ਆ ਨਾ ਆਮ ਰੈਂਤਾ ਦਿੰਦੀ ਐ ਜੇ ਇਦਾਂ ਦੇ ਜਿਹੜੇ ਚਿੱਟਾ ਵੇਚਣ ਬੁਚਣ ਵਾਲੇ ਦਾ ਜ਼ਰੂਰ ਸ਼ਾਇਦ ਕੋਈ ਥੋੜੀ ਮਤ ਐਹਮियत ਦੇਣ ਤੇ ਹੁਣ ਪਰ ਮੈਂ ਤੁਹਾਡੇ ਦਰਿਅੇ ਇਹ ਕਹਿਣਾ ਚਾਹਣਾ ਕਿ ਅੱਜ ਤੱਕ 2 ਸਾਲ ਹੋ ਗਏ ਮੈਨੂੰ ਹਲਕੇ ਦੇ ਵਿੱਚ ਹਲਕੇ ਦੀ ਸੇਵਾ ਕਰ ਰਿਹਾ ਨਾ ਕਦੇ ਕਿਸੇ ਇੱਕ ਰੁਪਇਆ ਕਿਸੇ ਤੋਂ ਲਿਆ ਨਾ ਅੱਗੇ ਤੋਂ ਲਵਾਂਗਾ ਇਹ ਮੇਰੇ ਗੁਰੂ ਨੇ ਜੋ ਮੈਨੂੰ ਸਿਖਾਇਆ ਮੈਂ ਆਪਣੇ ਗੁਰੂ ਦੇ ਸਿਧਾਂਤਾਂ ਤੇ ਚੱਲ ਕੇ ਮੈਂ ਆਪਣਾ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰ ਗਿਆ